ਕਿ ਭੁੱਖੇ ਨੂੰ ਭੋਜਨ ਕਰਾਣਾ, ਪਿਆਸੇ ਨੂੰ ਪਾਣੀ ਪਿਲਾਣਾ, ਇਹ ਬਹੁਤ ਬੜਾ ਪਰਉਪਕਾਰ ਹੈ। ਇਸੀ ਸੰਦਰਭ ਵਿੱਚ ਬਾਬਾ ਦੀ ਬਾਣੀ 'ਚ ਇੱਕ ਲਾਈਨ ਜੋ ਆਈ ਸੀ ਹੁਣੇ ਹੁਣ ਮੈਂ ਜੋ ਬੋਲੀ ਬਾਣੀ ਦੇ ਚੋਂ, ਕਿ ਰੋਟੀ ਤਿਮਰ ਲੰਘਨੇ ਦੀਨੀ, ਤਾਤੇ ਸਾਤ ਪਾਤਸ਼ਾਹੀ ਲੀਨੀ। ਮੁਗਲਾਂ ਦੇ ਰਾਜਿਆਂ ਦੇ ਵਿੱਚ ਇੱਕ ਮੁਗਲ ਰਾਜਾ ਸੀ ਜਿਸ ਦਾ ਨਾਂ ਸੀ ਤੈਮੂਰ। ਤੈਮੂਰ ਦਾ ਵਰਣਨ ਆਇਆ ਬਾਣੀ 'ਚ। ਉਹ ਪਿਛਲੇ ਜਨਮ ਦੇ ਵਿੱਚ ਬਹੁਤ ਵੱਡਾ ਗਰੀਬ ਆਦਮੀ ਸੀ ਔਰ ਅਚਾਨਕ ਹੀ ਕੋਈ ਫਕੀਰ ਉਹਦੇ ਨਗਰ ਦੇ ਵਿੱਚ ਆਇਆ, ਔਰ ਫਕੀਰ ਵੀ ਕੋਈ ਮੌਜੀ ਫਕੀਰ ਸੀ। ਫਕੀਰ ਦਾ ਅਰਥ ਹੁੰਦਾ ਹੈ ਜਿਹਨੂੰ ਨਾ ਫਿਕਰ ਹੈ ਨਾ ਫਾਕਾ ਹੈ, ਉਹਨੂੰ ਫਕੀਰ ਕਿਹਾ ਜਾਂਦਾ ਹੈ। ਬੋਲੋ ਬੰਦੀ ਛੋੜ। ਜਿਹਨੂੰ ਨਾ ਫਿਕਰ ਹੈ ਨਾ ਫਾਕਾ ਹੈ, ਉਹ ਫਕੀਰ ਹੁੰਦਾ ਹੈ। ਐਸਾ ਫਕੀਰ ਕੋਈ ਮਸਤ ਆ ਗਿਆ ਤਾਂ ਉਸਨੇ ਮੌਜ ਚ ਆ ਕੇ ਜਦੋਂ ਪਿੰਡ ਵੜਨ ਲੱਗਿਆ ਤਾਂ ਕਹਿੰਦੇ ਜੇ ਕੋਈ ਇੱਕ ਰੋਟੀ ਦਾਨ ਦੇਗਾ, ਉਹ ਹਿੰਦੁਸਤਾਨ ਦਾ ਉਹ ਇੱਕ ਰਾਜ ਜਿਹੜਾ ਹੈ ਬਾਦਸ਼ਾਹੀ ਕਰੇਗਾ, ਬਾਦਸ਼ਾਹ ਬਣੇਗਾ। ਦੋ ਰੋਟੀ ਦਾਨ ਕਰੇਗਾ, ਉਹ ਦੋ ਬਾਦਸ਼ਾਹੀ ਲਏਗਾ। ਤਿੰਨ ਰੋਟੀ, ਚਾਰ ਰੋਟੀ, ਪੰਜ ਰੋਟੀ, ਛੇ ਰੋਟੀ, ਕਹਿੰਦੇ ਕਹਿੰਦੇ ਜਦੋਂ ਤੀਸ ਆਖਰ ਚ ਪਿੰਡ ਤੇ ਪਹੁੰਚਿਆ, ਤੈਮੂਰ ਗਰੀਬ ਦਾ ਘਰ ਸੀ। ਔਰ ਜਦੋਂ ਉਹਨੇ ਆਵਾਜ਼ ਸੁਣੀ, ਮੀਆਂ ਬੀਬੀ ਦੋਨੋਂ ਹੀ ਭੋਜਨ ਪਾਣ ਲੱਗੇ। ਸੱਤ ਰੋਟੀਆਂ ਬਣੀਆਂ ਘਰ 'ਚ, ਦੋਨੋਂ ਹੀ ਜਦੋਂ ਖਾਣ ਲੱਗੇ, ਉਹ ਆਵਾਜ਼ ਫਕੀਰ ਦੀ ਆਈ, ਜੋ ਸੱਤ ਰੋਟੀਆਂ ਦਾਨ ਕਰੇਗਾ ਉਹ ਹਿੰਦੁਸਤਾਨ ਦੀ ਸੱਤ ਬਾਦਸ਼ਾਹੀ ਭੁਗਤੇਗਾ, ਸੱਤ ਬਾਦਸ਼ਾਹੀ ਜਿਹੜਾ ਹੈ ਉਹਦਾ ਭੋਗ ਕਰੇਗਾ। ਤੈਮੂਰ ਆਪਣੇ ਮਨ ਦੇ ਵਿੱਚ ਸੰਕੁਚਿਤ ਭਾਵਨਾ ਨਾਲ ਸੋਚਦਾ ਹੈ, ਚਲੋ ਜੇ ਇੱਕ ਦਿਨ ਰੋਟੀ ਨਹੀਂ ਖਾਧੀ ਤਾਂ ਕੀ ਹੋਣ ਲੱਗਿਆ ਹੈ, ਔਰ ਬਾਦਸ਼ਾਹੀ ਤਾਂ ਬਹੁਤ ਦੂਰ ਦੀ ਗੱਲ ਹੈ, ਭੁੱਖਾ ਭੁੱਖਾ ਫਕੀਰ ਹੈ, ਰੋਟੀ ਖਿਲਾ ਦੇਣੀ ਚਾਹੀਦੀ ਹੈ। ਲੇਕਿਨ ਜੋ ਫਕੀਰ ਕਹਿ ਰਿਹਾ ਹੈ ਇਹ ਤਾਂ ਹੋ ਹੀ ਨਹੀਂ ਸਕਦਾ। ਪਰ ਮੈਂ ਬਾਦਸ਼ਾਹੀ ਲਈ ਨਹੀਂ ਦੇ ਰਿਹਾ ਕਿ ਉਹ ਰੋਟੀ ਦਾਨ ਕਰਨ ਲਈ ਕਹਿ ਰਿਹਾ, ਇਸ ਕਰਕੇ ਮੈਂ ਆਪਣੇ ਹਿੱਸੇ ਦੀ ਸਾਢੇ ਤਿੰਨ ਰੋਟੀਆਂ ਅੱਧੀਆਂ ਬਣਦੀਆਂ ਸੀ, ਬੀਬੀ ਦੀ ਅੱਧੀ ਸਾਢੇ ਤਿੰਨ ਤੇ ਸਾਢੇ ਤਿੰਨ ਉਸ ਦੀ ਆਪਣੀ। ਉਸਨੇ ਕਿਹਾ ਮੈਂ ਇਹਨੂੰ ਨਹੀਂ ਕਹਿਣਾ, ਮੈਂ ਆਪਣੇ ਹਿੱਸੇ ਦੀ ਰੋਟੀ ਦਾਨ ਕਰ ਦੇਣੀ।
ਲੇਕਿਨ ਪ੍ਰਿਯ ਬੰਧੋ, ਸਾਡੇ ਹਿੰਦੁਸਤਾਨ ਦੇ ਵਿੱਚ ਭਾਰਤੀ ਸੰਸਕ੍ਰਿਤੀ ਬੜੀ ਵਿਲੱਖਣ ਹੈ। ਗੁਰੂਆਂ ਤੇ ਪੀਰਾਂ ਤੇ ਫਕੀਰਾਂ ਦੀ ਇਹ ਧਰਤੀ ਹੈ। ਸਾਡਾ ਲਿਟਰੇਚਰ, ਸਾਡਾ ਸਾਹਿਤ ਬੜਾ ਹੀ ਵਿਲੱਖਣ ਹੈ ਜੇਕਰ ਅਸੀਂ ਇੱਧਰ ਧਿਆਨ ਦਈਏ। ਲੇਕਿਨ ਅਸੀਂ ਭੌਤਿਕਵਾਦ ਦੇ ਵੱਲ ਭੱਜੇ ਫਿਰਦੇ ਹਾਂ। ਇਹ ਭੌਤਿਕਵਾਦ ਦੇ ਸੁੱਖ ਤਾਂ ਜਿਹੜੇ ਬੜੇ ਸ਼ਣਿਕ ਨੇ, ਹੁਣ ਹੈ ਘੜੀ ਨੂੰ ਹੈ ਨਹੀਂ। ਸ਼ਣਾਰਧਮ ਨਾ ਜਾਨਾਤੀ ਵਿਧਾਤਾ ਕਿਮ ਕਰਿਸ਼ਯਸੀ। ਉਸਨੇ ਕਿਹਾ ਕਿ ਬਈ ਫਕੀਰ ਨੂੰ ਜਾ ਕੇ ਆਵਾਜ਼ ਮਾਰੀ, ਫਕੀਰ ਰੁਕ। ਐਨੇ ਨੂੰ ਆਵਾਜ਼ ਮਾਰੀ ਉਸ ਦੀ ਘਰ ਵਾਲੀ ਨੇ, ਬੀਬੀ ਨੇ, ਕਹਿੰਦੇ ਪਤੀ ਦੇਵ ਮੇਰੀ ਗੱਲ ਸੁਣੋ, ਤੁਸੀਂ ਸਾਢੇ ਤਿੰਨ ਰੋਟੀਆਂ ਛੱਡ ਗਏ ਹੋ। ਜਦ ਤੁਸੀਂ ਰੋਟੀ ਨਹੀਂ ਖਾ ਖਾ ਰਹੇ ਤਾਂ ਮੇਰਾ ਵੀ ਕੋਈ ਧਰਮ ਨਹੀਂ ਕਿ ਮੈਂ ਰੋਟੀ ਖਾਵਾਂ। ਮੈਂ ਵੀ ਨਾਲ ਹੀ ਇੰਨੀਆਂ ਰੋਟੀਆਂ ਜਿੰਨੀਆਂ ਮੇਰੇ ਹਿੱਸੇ ਆਂਦੀਆਂ ਮੈਂ ਵੀ ਦਾਨ ਕਰਨੀਆਂ। ਲਗਾਓ ਹਿਸਾਬ, ਅੱਜ ਦੇ ਸਮਾਜ ਦੇ ਵਿੱਚ ਸਾਡੇ ਦੇ ਘਰਾਂ ਦੇ ਵਿੱਚ ਬਹੁਤ ਬੜਾ ਸ਼ਿਸ਼ਟਾਚਾਰ ਨਿਮਨ ਪਤਨ ਹੋ ਗਿਆ, ਨਿਮਨ ਤੌਰ ਤੇ ਪਹੁੰਚ ਗਿਆ। ਪਤੀ ਭਾਵੇਂ ਭੁੱਖਾ ਰਹੇ, ਪਿਆਸਾ ਰਹੇ, ਐਸੀ ਵੀ ਜੀਵਨ ਸਾਥੀ ਨੇ ਕਿ ਉਹਨਾਂ ਨੂੰ ਕੋਈ ਪਾਣੀ ਪੁੱਛਣ ਲਈ ਤਿਆਰ ਨਹੀਂ, ਕਿਉਂਕਿ ਗੁਰਮੁਖ ਨਹੀਂ ਰਹੇ, ਬਾਣੀ ਨਾਲ ਜੁੜੇ ਨਹੀਂ, satsang ਚ ਆਏ ਨਹੀਂ, ਨਾ ਆਪ satsang ਚ ਆਏ, ਨਾ ਬੱਚਿਆਂ ਨੂੰ ਸੰਸਕਾਰ ਪਾਏ। ਗੁਰਦੇਵ ਕਿਹਾ ਕਰਦੇ ਸੀ, ਸਤਿਗੁਰ ਗਊਆਂ ਵਾਲੇ, ਕਹਿੰਦੇ ਜਿੱਥੇ ਤੁਸੀਂ ਐਜੂਕੇਸ਼ਨ ਦੇਣੀ ਹੈ, ਉਹਨਾਂ ਨੇ ਸੱਤ ਕਾਲਜ ਖੋਲੇ, ਸੀਬੀਐਸਈ ਸਕੂਲ ਚੱਲ ਰਹੇ ਹੈ, ਪ੍ਰਾਇਮਰੀ ਸਕੂਲ ਚੱਲ ਰਹੇ ਨੇ, ਔਰ ਉਸ ਦੇ ਨਾਲ ਬਾਣੀ ਦਾ ਪ੍ਰਚਾਰ ਕਰਦੇ ਸੀ। ਕਹਿੰਦੇ ਜਿੱਥੇ ਐਜੂਕੇਸ਼ਨ ਜ਼ਰੂਰੀ ਹੈ ਉੱਥੇ ਸੰਸਕਾਰ ਵੀ ਬਹੁਤ ਜ਼ਰੂਰੀ ਹੈ। ਬੋਲੋ ਬੰਦੀ ਛੋੜ। ਜ਼ੋਰ ਨਾਲ ਬੋਲਦੇ ਹੋ, ਕਿਉਂ ਕੰਜੂਸੀ ਕਰਦੇ ਹੋ? ਬੋਲੋ ਬੰਦੀ ਛੋੜ। ਉਹ ਕਿਹਾ ਕਰਦੇ ਸੀ, ਕਹਿੰਦੇ ਭਾਈ ਜੇ ਇੱਕ ਲੜਕੀ ਪੜ੍ਹ ਜਾਂਦੀ ਹੈ, ਦੋ ਪਰਿਵਾਰ ਜਿਹੜੇ ਨੇ ਸਜਾਖੇ ਹੋ ਜਾਂਦੇ ਆ। ਇਸੇ ਕਰਕੇ ਉਹਨਾਂ ਨੇ ਲੜਕੀਆਂ ਦੇ ਕਾਲਜ ਖੋਲ੍ਹੇ ਔਰ ਸੀਬੀਐਸਈ ਸਕੂਲ ਖੋਲੇ। ਬੇਸਿਕਲੀ ਸਾਡੀ ਜਿਹੜੀ ਫਾਊਂਡੇਸ਼ਨ ਹੈ, ਬੱਚਿਆਂ ਦੀ ਜਿਹੜੀ ਨੀਂਹ ਹੈ, ਛੋਟੇ ਬੱਚਿਆਂ ਨੂੰ ਅੱਛੀ ਤਾਲੀਮ ਦੇਣਾ। ਗਰੀਬ ਜਿਹੜਾ ਐਜੂਕੇਸ਼ਨ ਨਹੀਂ ਦੇ ਸਕਦਾ ਆਪਣੇ ਬੱਚਿਆਂ ਨੂੰ, ਅੱਛੀ ਐਜੂਕੇਸ਼ਨ, ਹਾਇਰ ਐਜੂਕੇਸ਼ਨ ਨਹੀਂ ਦੇ ਸਕਦਾ ਗਰੀਬ, ਔਰ ਗਰੀਬ ਆਪਣੇ ਬੱਚਿਆਂ ਨੂੰ ਅੱਛੀ ਤਰ੍ਹਾਂ ਖਿਲਾ ਪਿਲਾ ਨਹੀਂ ਸਕਦਾ। ਗਰੀਬ ਦੇ ਘਰ ਵਿੱਚ ਬਿਮਾਰ ਹੋ ਜਾਏ ਬੱਚਾ ਤਾਂ ਉਸ ਦਾ ਇਲਾਜ ਨਹੀਂ ਕਰਾ ਸਕਦਾ। ਇਸੇ ਕਰਕੇ ਗੁਰੂ ਮਹਾਰਾਜ ਜੀ ਨੇ ਇਹ ਟੀਚਾ ਚੁੱਕਿਆ ਕਿ ਐਜੂਕੇਸ਼ਨ ਵੀ ਦੇਣੀ ਹੈ, ਉਸ ਦੇ ਨਾਲ ਨਾਲ ਗਰੀਬਾਂ ਨੂੰ ਇੱਕ ਇਲਾਜ ਦਾ ਜਿਹੜਾ ਹੈ ਉਹ ਵੀ ਇਹਨਾਂ ਨੂੰ ਪ੍ਰੇਰਣਾ ਦੇ ਕਰਕੇ ਭਗਤਾਂ ਨੂੰ, ਉਹਨਾਂ ਨੂੰ ਵੀ ਜਿਹੜਾ ਇਲਾਜ, ਸਸਤਾ ਇਲਾਜ ਮਿਲੇ, ਐਸਾ ਕਰਨਾ ਚਾਹੀਦਾ।
ਉਹ ਚੱਲ ਰਿਹਾ। ਇਹ ਕੋਈ ਨਵੀਂ ਗੱਲ ਨਹੀਂ ਕਿ ਇਹ ਕੈਂਪ ਲੱਗ ਰਹੇ ਹੈ। ਕੈਂਪ ਤਾਂ ਕਈ, ਮੈਂ ਦੱਸ ਰਿਹਾ, ਉੱਨੀ ਸੌ ਇਕਹੱਤਰ ਤੋਂ ਲੱਗ ਰਹੇ ਨੇ। ਔਰ ਅਸੀਂ ਆਪ ਦੇਖਿਆ ਉਹਨਾਂ ਦੇ ਚਰਨਾਂ 'ਚ ਰਹਿ ਕਰਕੇ। ਔਰ ਦੋ ਕੱਪੜੇ ਹੁੰਦੇ ਸੀ ਉਹਨਾਂ ਦੇ, ਔਰ ਦੋ ਵਸਤਰ, ਇੱਕ ਧੋ ਲੈਣਾ ਔਰ ਦੂਸਰਾ ਜਿਹੜਾ ਹੈ ਪਹਿਨ ਲੈਣਾ, ਫਿਰ ਉਹਨੂੰ ਧੋ ਲੈਣਾ, ਪਾਣੀ ਚੋਂ ਕੱਢ ਲੈਣਾ। ਬਹੁਤ ਬੜੀ ਉਹਨਾਂ ਨੇ ਜਿੱਥੇ ਤਪ ਜਪ ਕੀਤਾ, ਉੱਥੇ ਉਹਨਾਂ ਨੇ ਫਿਰ ਇਹ ਟੀਚਾ ਚੁੱਕਿਆ ਕਿ ਸਾਡਾ ਜੀਣਾ ਕੀ ਹੈ ਜੇ ਗਰੀਬ ਦੀ ਸਹਾਇਤਾ ਨਾ ਹੋਵੇ। ਜਿੱਥੇ ਤੱਕ ਗਰੀਬ ਹੋਵੇ ਉਹਨੂੰ ਸਹਿਯੋਗ ਦੇਣਾ, ਇਹ ਵੀ ਇੱਕ ਬਹੁਤ ਬੜੀ ਭਗਤੀ ਹੈ, ਇਬਾਦਤ ਹੈ, ਉਸ ਪਰਮਾਤਮਾ ਦੀ ਪੂਜਾ ਹੈ। ਜਦੋਂ ਉਸਨੇ ਪਤਨੀ ਨੇ ਵੀ ਕਿਹਾ ਕਿ ਮੈਂ ਵੀ ਆਪਣੀ ਰੋਟੀ ਆਪਣੇ ਹਿੱਸੇ ਦੀ ਦੇਣੀ, ਸੱਤ ਰੋਟੀਆਂ ਸੀ ਬਣੀਆਂ ਤੇ ਸੱਤ ਰੋਟੀਆਂ ਹੀ ਉਸ ਫਕੀਰ ਨੂੰ ਇੱਕ ਰੋਟੀ ਦਿੱਤੀ। ਉਸਨੇ ਕਿਹਾ ਕਿ ਹੋਰ ਹੈ? ਕਹਿੰਦੇ ਹੈ ਬਾਬਾ ਜੀ। ਦੂਸਰੀ ਲਈ, ਤੀਸਰੀ ਲਈ, ਚੌਥੀ ਲਈ ਔਰ ਪੰਜਵੀਂ ਤੇ ਛੇਵੀਂ, ਸੱਤ ਰੋਟੀਆਂ ਉਹ ਫਕੀਰ ਖਾ ਗਿਆ। ਅੰਤਰ ਆਤਮਾ ਪਵਿੱਤਰ ਜਿਹੜੀ ਹੈ ਤ੍ਰਿਪਤ ਹੋ ਗਈ। ਆਵਾਜ਼ ਆਈ ਅੰਦਰੋਂ। ਧਿਆਨ ਦੇਣਾ, ਕਦੇ ਕਦੇ ਮੈਂ ਵੀ ਦੇਖਦਾ, ਮੈਨੂੰ ਵਿਚਰਨਾ ਪੈਂਦਾ ਹੈ, ਦੇਖਦਾ ਮੈਂ ਜਗ੍ਹਾ ਜਗ੍ਹਾ ਤੇ ਕਈ ਵਾਰ ਪੁਰਸ਼ ਜਾਂ ਕੋਈ ਮਾਤਾ ਉਹ ਕਹਿੰਦੇ ਸਾਡੇ ਬੱਚੇ ਨੂੰ ਆਸ਼ੀਰਵਾਦ ਦੇ ਦਿਓ। ਅਸੀਂ ਕਿਹਾ ਕੋਈ ਨਹੀਂ, ਤੁਸੀਂ ਮੱਥਾ ਟੇਕੋ, ਮਹਾਰਾਜ ਨੂੰ ਕਿਰਪਾ ਕਰਨਗੇ। ਨਹੀਂ ਨਹੀਂ, ਕਹਿੰਦੇ ਜੀ ਹੱਥ ਰੱਖ ਦਿਓ। ਮੈਂ ਕਿਹਾ ਤੁਸੀਂ ਮੱਥਾ ਟੇਕ ਲਓ। ਕਹਿੰਦੇ ਨਹੀਂ ਹੱਥ ਰੱਖੋ ਜੀ। ਮੈਂ ਕਿਹਾ ਮੱਥਾ ਟੇਕ ਲਓ। ਤਾਂ ਕਈ ਐਦਾਂ ਦੇ ਨੇ ਪੁਰਸ਼, ਉਹ ਹੱਥ ਫੜ ਕੇ ਜ਼ਬਰਦਸਤੀ ਉੱਪਰ ਰਖਾ ਦਿੰਦੇ। ਇਹ ਕੋਈ ਆਸ਼ੀਰਵਾਦ ਨਹੀਂ ਹੈ। ਆਸ਼ੀਰਵਾਦ ਜਦੋਂ ਅੰਤਰ ਆਤਮਾ ਤੇ ਨਿਕਲਦਾ ਹੈ, ਭਾਵੇਂ ਹੱਥ ਰੱਖੋ ਭਾਵੇਂ ਨਾ ਰੱਖੋ, ਉਹ ਆਸ਼ੀਰਵਾਦ ਅੰਤਰ ਆਤਮਾ ਦਾ ਜਦ ਜੁੜ ਜਾਂਦਾ, ਸਪਰਸ਼ ਹੋ ਜਾਂਦਾ ਹੈ, ਫਿਰ ਕੋਈ ਵੀ ਕਿਸੇ ਪ੍ਰਕਾਰ ਦੀ ਕਮੀ ਨਹੀਂ ਰਹਿੰਦੀ। ਬੋਲੋ ਬੰਦੀ ਛੋੜ। ਉਸ ਫਕੀਰ ਦੇ ਮਨ ਦੇ ਵਿੱਚੋਂ ਆਵਾਜ਼ ਨਿਕਲੀ ਅੰਤਰਾਤਮਾ ਤੇ ਕਿ ਜਾ ਭਾਈ, ਅਸੀਂ ਐਲਾਨ ਕੀਤਾ ਸੀ, ਤੂੰ ਸੋਚਦਾ ਹੋਏਗਾ ਤੂੰ ਆਪ ਮੰਗਦਾ ਹੈ, ਸਾਨੂੰ ਬਾਦਸ਼ਾਹੀ ਦੇ ਰਿਹਾ ਹੈ, ਇਹ ਕਿਸ ਤਰ੍ਹਾਂ ਹੋ ਸਕਦਾ ਹੈ? ਉਹਦਾ ਵੀ ਜਵਾਬ ਦੇ ਦਿੱਤਾ, ਕਿਉਂਕਿ ਤੈਮੂਰ ਦੇ ਮਨ 'ਚ ਗੱਲ ਸੀ ਕਿ ਆਪ ਤਾਂ ਰੋਟੀ ਮੰਗ ਕੇ ਖਾਂਦਾ ਹੈ, ਸਾਨੂੰ ਬਾਦਸ਼ਾਹ ਬਣਾਉਂਦਾ ਹੈ, ਚਲੋ ਇਹਨੇ ਬਾਦਸ਼ਾਹ ਕੀ ਬਣਾਉਣਾ, ਆਪਾਂ ਰੋਟੀ ਦੇ ਦੇਣੀ ਜਦ ਇਹਨੂੰ ਭੁੱਖ ਲੱਗੀ ਹੈ। ਔਰ ਅੰਦਰੋਂ ਆਵਾਜ਼ ਨਿਕਲੀ ਸੱਤ ਰੋਟੀਆਂ ਖਾ ਕੇ, ਕਹਿੰਦੇ ਜਾ ਬਈ ਭਗਤਾ, ਤੂੰ ਮੈਨੂੰ ਅੱਜ ਤ੍ਰਿਪਤ ਕਰਕੇ ਖਿਲਾਇਆ ਹੈ, ਹਿੰਦੁਸਤਾਨ ਦੀ ਧਰਤੀ ਤੇ ਤੂੰ ਤੂੰ ਸੱਤ ਵਾਰ ਰਾਜਾ ਬਣੇਗਾ। ਬੋਲੋ ਬੰਦੀ ਛੋੜ ਮਹਾਰਾਜ। ਬਾਣੀ ਚ ਵਰਣਨ ਲਿਖ ਦਿੱਤਾ ਬਾਬਾ ਗਰੀਬਦਾਸ ਜੀ ਨੇ ਕਿ ਰੋਟੀ ਤਿਮਰ ਲੰਘਨੇ ਦੀਨੀ, ਤਾਤੇ ਸਾਤ ਪਾਤਸ਼ਾਹੀ ਲੀਨੀ। ਇੱਕ ਰੋਟੀ ਦੇ ਬਦਲੇ ਇੱਕ ਬਾਦਸ਼ਾਹੀ ਕਿੰਨੀ ਸਸਤੀ ਲਾ ਦਿੱਤੀ ਫਕੀਰ ਨੇ। ਇਸ ਕਰਕੇ ਗੋਦੜੀਆਂ ਦੇ ਵਿੱਚ ਲਾਲ ਛੁਪੇ ਹੁੰਦੇ ਨੇ। ਇਵੇਂ ਨਹੀਂ ਸਮਝ ਲੈਣਾ ਚਾਹੀਦਾ ਕਿ ਇਹਨਾਂ ਦੇ ਕੱਪੜੇ ਜਾਂ ਇਹਨਾਂ ਦਾ ਸਰੀਰ ਢਿੱਲਾ ਢਿੱਲਾ ਹੈ, ਐਵੇਂ ਮੰਗਤੇ ਹੋਣੇ ਹੈ। ਇਹ ਗੋਦੜੀਆਂ 'ਚ ਲਾਲ ਛੁਪੇ ਹੁੰਦੇ ਨੇ, ਮੈਂ ਆਪ ਦੇਖਿਆ ਹੈ। ਸਾਡੀ ਨਜ਼ਰ ਨਜ਼ਰ ਵਿੱਚ ਫਰਕ ਹੁੰਦਾ ਹੈ। ਅਸੀਂ ਆਪਣੀ ਨਜ਼ਰ ਜਿੱਦਾਂ ਦਾ ਸਾਡੇ ਅੰਦਰ ਹੁੰਦਾ, ਸਾਨੂੰ ਉਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ।
ਪ੍ਰਿਯ ਬੰਧੋ,
ਕਿਹਾ ਵੀ ਗਿਆ ਹੈ, ਨਾ ਜਾਣੇ ਕਿਸ ਰੂਪ ਮੇ ਨਾਰਾਇਣ ਮਿਲ ਜਾਏ, ਉਹ ਪਰਮਾਤਮਾ ਨਾ ਜਾਣੇ ਕਿਸ ਰੂਪ ਵਿੱਚ ਮਿਲ ਜਾਏ। ਤੇ ਮੈਂ ਤੁਹਾਨੂੰ ਇੱਥੇ ਥੋੜਾ ਜਿਹਾ ਫੋਕਸ ਕਰਨਾ ਹੈ ਸਾਰੀ ਸੰਗਤ ਨੂੰ, ਕਿਉਂਕਿ ਰਾਤ ਨੂੰ ਸੰਗਤ ਤਾਂ ਬਹੁਤ ਆਂਦੀ ਹੈ। ਕਈ ਹੁਣ ਜਿਹੜੇ ਇਸ ਵੇਲੇ ਇਸ ਕਰਕੇ ਆਏ ਹੋਣੇ ਵੀ ਅਸੀਂ ਰਾਤ ਨੂੰ ਨਹੀਂ ਆਣਾ, ਹੁਣੀ ਜਾਏ ਆਣਾ, ਇਦਾਂ ਦੇ ਵੀ ਆਏ ਹੋਏ ਹੋਣੇ ਹੈ। ਪਰ ਰਾਤ ਰਾਤ, ਦਿਨ ਦਿਨ। ਦੇਖੋ, ਕਿਸੇ ਸ਼ਾਇਰ ਨੇ ਕਿਹਾ ਹੈ, ਦਿਨ ਵਹੀ ਦਿਨ ਹੈ, ਸ਼ਬ ਵਹੀ ਸ਼ਬ ਹੈ, ਜੋ ਤੇਰੀ ਯਾਦ ਮੇਂ ਗੁਜ਼ਰ ਜਾਏ। ਉਹ ਰਾਤ ਹੋਵੇ ਜਾਂ ਦਿਨ ਹੋਵੇ, ਜਿਸ ਘੜੀ ਪਰਮੇਸ਼ਰ ਦੇ ਨਾਮ ਦੀ ਚਰਚਾ ਹੋਵੇ, ਕੀਰਤਨ ਸੁਣਨ ਨੂੰ ਮਿਲੇ, ਬਾਣੀ ਸੁਣਨ ਨੂੰ ਮਿਲੇ, ਮਹਾਂਪੁਰਸ਼ਾਂ ਦੇ ਮੁਖਾਰਵਿੰਦ ਤੋਂ ਵਚਨ ਸੁਣਨ ਨੂੰ ਮਿਲਣ, ਉਹ ਦਿਨ ਦਿਨ ਵਹੀ ਹੈ ਔਰ ਸ਼ਬ ਮੈਨੇ ਸ਼ਬ ਮੈਨੇ ਰਾਤ ਵਹੀ ਹੈ
ਜੋ ਤੇਰੀ ਯਾਦ ਮੇਂ ਗੁਜ਼ਰ ਜਾਏ। ਬੋਲੋ ਬੰਦੀ ਛੋੜ ਮਹਾਰਾਜ।
ਢਿੱਲੇ ਪੈ ਗਏ। ਬੋਲੋ ਬੰਦੀ ਛੋੜ।